ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਦਾਸ ਅੰਦਾਜ਼ਨ ਜਿਹਾ ਅੱਜ ਤੋਂ 40-45 ਸਾਲ ਪਹਿਲਾਂ ਇਸ ਗ੍ਰਹਿ ਆਇਆ ਸੀ। ਉਦੋਂ ਆ ਕੇ ਗੇਟ ਦੇ ਉੱਤੇ ਬਾਪੂ ਤਾਰਾ ਸਿੰਘ ਜੀ ਦੇ ਦਰਸ਼ਨ ਕੀਤੇ ਸੀ। ਜਿੰਨੀ ਵਾਰੀ ਆਏ ਉਹਨਾਂ ਨਾਲ ਬਹੁਤ ਪਿਆਰ, ਬੱਚਿਆਂ ਵਾਂਗੂ ਮੈਨੂੰ ਉਹ ਪਿਆਰ ਦਿੰਦੇ ਸੀ। ਸੋ ਹੁਣ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ, ਇਹ ਸਾਹਿਬ ਲੈ ਗਿਆ, ਇਹਦੀ ਮਰਜ਼ੀ ਤੇ ਉਹਦੀ ਆਤਮਾ ਜਿਸ ਤਰ੍ਹਾਂ ਕੀਤੀ। ਢੀਂਡਸਾ ਸਾਹਿਬ ਬਚਨ ਕਰ ਰਹੇ ਸੀ ਦੁੱਧ ਦੀ। ਮੈਂ ਕਸ਼ਮੀਰ ਦੇ ਇਲਾਕੇ 'ਚ ਫੌਜ ਵਿੱਚ ਸਰਵਿਸ ਕਰਦਾ ਸੀ ਤੇ ਇੱਕ ਦਿਨ ਮੈਨੂੰ ਸਮਾਂ ਮਿਲਿਆ, ਮੈਂ ਗੁਰਸਿੱਖ ਅੰਗਰੇਜ਼ ਸਿੰਘ ਜੀ ਦੇ ਗ੍ਰਹਿ ਚਲਿਆ ਗਿਆ। ਮੈਨੂੰ ਕਹਿੰਦੇ, "ਭਾਨ ਸਿੰਘ ਆ ਜਾ, ਤੈਨੂੰ ਇੱਧਰ ਸਾਡੀ ਡੇਅਰੀ ਹੈ ਤੇ ਤੈਨੂੰ ਡੇਅਰੀ ਦੇ ਦਰਸ਼ਨ ਕਰਾਵਾਂ ਪਸ਼ੂਆਂ ਦੇ।" ਮੈਂ ਕਿਹਾ, ਚਲੋ। ਚਲੇ ਗਏ ਤੇ ਮੈਂ ਉਹਨਾਂ ਨੂੰ ਕਿਹਾ, "ਅੰਗਰੇਜ਼ ਜੀ, ਇਹ ਦੁੱਧ ਦਿੰਦੀਆਂ ਨੇ ਸਾਰੀਆਂ ਇਹ ਮੱਝਾਂ ਗਾਵਾਂ?" ਕਹਿੰਦੇ, "ਹਾਂ।" ਤੇ ਮੈਂ ਕਿਹਾ, "ਫਿਰ ਇਹਨਾਂ ਦੀਆਂ ਕੱਟੀਆਂ ਵੱਛੀਆਂ ਕਿੱਥੇ ਆ?" ਕਹਿੰਦੇ, "ਕੱਟੀਆਂ ਵੱਛੀਆਂ ਦੀ ਸੁਣ ਲੈ ਫਿਰ।" ਹਜ਼ੂਰ ਸ਼ਹਿਨਸ਼ਾਹ ਇੱਥੇ ਆਏ ਤੇ ਕਹਿੰਦੇ ਵੀ ਅੰਗਰੇਜ਼, ਇਹ ਕੱਟੀਆਂ ਵੱਛੀਆਂ ਕਿਵੇਂ ਸੰਭਾਲਦੇ ਆ? ਸੱਚੇ ਪਾਤਸ਼ਾਹ, ਫਿਰ ਇਹ ਪਸ਼ੂ ਦੁੱਧ ਨਹੀਂ ਦਿੰਦੇ ਤੇ ਇਹ ਫਿਰ ਸਾਨੂੰ ਸੰਭਾਲਣੇ ਪੈਂਦੇ ਆ। ਕਹਿੰਦੇ, "ਦੇਖ ਲੈ ਫਿਰ।" ਇੰਨੀ ਗੱਲ ਕਹਿ ਕੇ ਤੇ ਉਸ ਤੋਂ ਬਾਅਦ ਉਹ ਕੱਟੀਆਂ ਵੱਛੀਆਂ ਨੇ ਜਨਮ ਲੈਣਾ ਤੇ ਉਹਨਾਂ ਤੁਰਦੀਆਂ ਲੱਗਣਾ ਤੇ ਮੱਝਾਂ ਗਾਵਾਂ ਉਵੇਂ ਦੁੱਧ ਦੇਈ ਜਾਂਦੀਆਂ ਸੀ। ਨਹੀਂ ਤੇ ਕੱਟੀ ਵੱਛੀ ਤੋਂ ਬਿਨਾਂ ਕਿੱਥੇ ਪਸ਼ੂ ਦੁੱਧ ਦਿੰਦੇ ਨੇ? ਸੋ ਬੇਅੰਤ ਬੇਅੰਤ ਬਚਨ ਨੇ ਹਜ਼ੂਰ ਸ਼ਹਿਨਸ਼ਾਹ ਜੀ ਦੇ, ਸਾਰੀ ਸੰਗਤ ਕਰ ਸਕਦੀ ਆ, ਮੈਂ ਇਕੱਲਾ ਨਹੀਂ ਕਰ ਸਕਦਾ। ਸੋ ਆਹ ਜੋ ਬਚਨ ਆਪ ਜੀ ਦੇ ਨਾਲ ਸਾਂਝਾ ਕਰਨਾ, ਇਹ ਕਰਨਾ ਕਿ ਸੰਸਾਰ ਆ ਜਿਹੜਾ, ਅਸੀਂ ਹਰਿਦੁਆਰ ਚਲੇ ਗਏ ਇਸੇ ਤਰ੍ਹਾਂ ਇੱਕ ਮੰਡਲੀ ਬਣ ਕੇ ਪ੍ਰੇਮ ਭਾਵ ਕਰਨ ਵਾਸਤੇ, ਤੇ ਮੰਦਰ ਦੇ ਵਿੱਚ ਬੈਠੇ ਪੁਜਾਰੀਆਂ ਨੇ ਜਦ ਗੱਲਬਾਤ ਹੋਈ, "अरे भाई सरदार जी, क्या बात करते हो? कलयुगी आरज़ू तो अभी बहुत लंबी है, 4,32,000 वर्ष है, आप अभी कलयुग का अंत कर रहे हो, ये कैसे हो सकता है?" भाई, हो सकता है, जिस प्रभु ने कलयुग की आरज़ू दी थी, वो ले भी सकता है, उसने ले ली है। ਸੋ ਉਹ ਆਪਾਂ ਬਚਨ ਸਾਂਝਾ ਕਰਾਂਗੇ। 14 ਅੱਸੂ ਸ਼ਹਿਨਸ਼ਾਹੀ ਸੰਮਤ 8, ਗੁਰਦੁਆਰਾ ਇੰਗਲੈਂਡ ਗਰੀਨ ਹਾਲ ਗਰੀਨ ਹਾਲ ਵਿਖੇ, ਲੰਡਨ ਦੇ ਵਿੱਚ ਗਰੀਨ ਹਾਲ ਗੁਰਦੁਆਰਾ ਸਾਹਿਬ ਸੀ, ਉੱਥੇ ਸ਼ਹਿਨਸ਼ਾਹ ਨੇ ਚਰਨ ਪਾਏ, ਉੱਥੇ ਇਹ ਲਿਖਤ ਹੋਈ ਸੀ। ਉੱਥੇ ਇਸ ਲਿਖਤ ਦੇ ਵਿੱਚ ਇਹ ਹੈ, ਨਾਨਕ ਪਾਤਸ਼ਾਹ, ਧਰਨੀ ਤੇ ਕਲਯੁਗ ਤਿੰਨੇ ਬੈਠੇ ਨੇ ਤੇ ਧਰਨੀ ਆ ਜਿਹੜੀ ਨਾਨਕ ਪਾਤਸ਼ਾਹ ਦੇ ਚਰਨਾਂ ਵਰਲਾਪ ਕਰਦੀ ਆ ਵੀ ਨਾਨਕ ਪਾਤਸ਼ਾਹ, ਇਹ ਕਲਯੁਗ ਆ ਜਿਹੜਾ, ਇਹਨੂੰ ਮੇਰੇ ਤੋਂ ਪਰੇ ਕਰ ਲਾ, ਨਹੀਂ ਤਾਂ ਇਹਨੇ ਮੇਰਾ ਬੁਰਾ ਹਾਲ ਕਰ ਦੇਣਾ ਤੇ ਮੈਂ ਇਹ ਤੋਂ ਬਹੁਤ ਦੁਖੀ ਹਾਂ। ਗੱਲ ਚੱਲਦੀ ਚੱਲਦੀ ਫਿਰ ਨਾਨਕ ਪਾਤਸ਼ਾਹ ਨੂੰ ਅਕਾਲ ਪੁਰਖ ਨੇ, ਆਹ ਗੱਲ ਅਸੀਂ ਕਦੇ ਨਹੀਂ ਕੋਈ, ਜਿੰਨੇ ਵੱਡੇ ਵੱਡੇ ਪ੍ਰਚਾਰਕ ਆਉਂਦੇ ਆ, ਬਾਹਾਂ ਖੜ੍ਹੀਆਂ ਕਰਕੇ ਗੱਲਾਂ ਕਰਦੇ ਨੇ, ਉਹ ਕਦੇ ਜਿੰਨੇ ਰਹਿਬਰ ਆਏ ਨੇ, 23 ਅਵਤਾਰ, 10 ਗੁਰੂ ਸਾਹਿਬਾਨ, ਤਿੰਨ ਪੈਗੰਬਰ ਤੇ 18 ਭਗਤ ਆਏ ਨੇ, ਉਹਨਾਂ ਦੀ ਗੱਲ ਤਾਂ ਕਰਦੇ ਆ, ਤੇ ਜਿਹੜਾ ਉਹਨਾਂ ਨੂੰ ਭੇਜਣ ਵਾਲਾ ਸੀ, ਉਹਨਾਂ ਦਾ ਬਾਪ ਸੀਗਾ, ਉਹਦੀ ਗੱਲ ਕੋਈ ਨਹੀਂ ਕਰਦਾ। ਇਹਦੇ ਵਿੱਚ ਨਾਨਕ ਪਾਤਸ਼ਾਹ ਨੇ ਦੇਖੋ ਵੀ ਕਿਸ ਤਰ੍ਹਾਂ ਅਕਾਲ ਪੁਰਖ ਨੂੰ ਮੁਖਾਤਬ ਕੀਤਾ ਤੇ ਆਪ ਜੀ ਨੇ ਸੁਣਨਾ। ਤੇ ਉਸ ਤੋਂ ਬਾਅਦ ਫਿਰ ਧਰਨੀ ਨੂੰ ਕਲਯੁਗ ਕਹਿੰਦਾ ਵੀ ਅਕਾਲ ਪੁਰਖ ਨੇ ਤਾਂ ਧਰਨੀ ਸਾਰਾ ਕੁਛ ਜਿਹੜਾ ਹੈਗਾ ਆਪਣਾ ਦਾਰੋਮਦਾਰ ਨਾਨਕ ਪਾਤਸ਼ਾਹ ਨੂੰ ਬਖਸ਼ਿਸ਼ ਕਰ ਦਿੱਤਾ, ਤੇ ਮੈਂ ਕਿੱਥੋਂ ਖਾਊਂਗਾ, ਮੈਂ ਕਿੱਥੋਂ ਪੀਊਂਗਾ? ਤੂੰ ਮੇਰੀ ਬੇਨਤੀ ਅਕਾਲ ਪੁਰਖ ਦੇ ਚਰਨਾਂ ਵਿੱਚ ਕਰ। ਲਿਖਤ ਵਿੱਚ ਹੈ ਇਹ ਜਿਹੜੇ ਮੈਂ ਬਚਨ ਕਰਦਾ ਤਾ। ਤੇ ਧਰਨੀ ਕਹਿੰਦੀ, ਕਲਯੁਗਾ, ਤੂੰ ਆਪਦੀ ਬੇਨਤੀ ਆਪ ਹੀ ਕਰ। ਜਿਵੇਂ ਆਪਾਂ ਤੁਸੀਂ ਦੋ ਗੁਰਸਿੱਖ ਬੈਠੇ ਹੋ ਨਾ, ਮੈਨੂੰ ਕੋਈ ਕਹੇ ਵੀ ਤੂੰ ਭਾਨ ਸਾਹਿਬ ਬੇਨਤੀ ਕਰ, ਤੇ ਮੈਂ ਕਹਾਂ, ਭਾਈ ਤੂੰ ਆਪਦੀ ਬੇਨਤੀ ਆਪ ਹੀ ਜਾ ਕੇ ਅਕਾਲ ਪੁਰਖ ਦੇ ਸਾਹਿਬ ਦੇ ਚਰਨਾਂ 'ਚ ਕਰ। ਇਸੇ ਤਰ੍ਹਾਂ ਧਰਨੀ ਕਹਿੰਦੀ, ਤੂੰ ਆਪਦੀ ਬੇਨਤੀ ਆਪ ਹੀ ਕਰ। ਮੈਂ ਤੇ ਜਾ ਕੇ ਬੇਨਤੀ ਕੀਤੀ, ਕਹਿੰਦਾ, ਕਿਰਪਾ ਕਰੋ ਜੀ, ਮੇਰਾ ਵੀ ਕੋਈ ਖਿਆਲ ਕਰੋ। ਤੇ ਅਕਾਲ ਪੁਰਖ ਜੀ ਨੂੰ ਕਹਿੰਦਾ, ਐਂ ਕਰੋ ਜੀ, ਨਾਨਕ ਪਾਤਸ਼ਾਹ ਨੂੰ ਇੱਕ ਗੱਲ ਕਹਿ ਦਿਓ ਵੀ ਜਿੰਨਾ ਵੀ ਮੇਰੀ ਵੀ ਬੇਨਤੀ ਮੰਨ ਲਵੇ। ਤੇ ਇਹ ਗੱਲਾਂ ਚੱਲਦੀਆਂ, ਇੱਕ ਖੈਰ ਲਿਖਤ ਲੰਬੀ ਆ, ਮੈਂ ਸ਼ਾਰਟ ਵਿੱਚ ਹੀ ਮਾੜੀ ਮੋਟੀ ਜਿੰਨੀ ਕੁ ਮੇਰੇ ਤੋਂ ਮਹਾਰਾਜ ਨੇ ਗੱਲ ਕਰਾਉਣੀ, ਓਨੀ ਕੁ ਕਰਨ ਲੱਗਿਆ। ਆਪ ਹੁਣ ਸੁਣਨ ਦੀ ਕਿਰਪਾਲਤਾ ਕਰਨੀ, ਥੋੜ੍ਹਾ ਟਾਈਮ ਲੈਣਾ। ਜਦੋਂ ਧਰਨੀ ਨਾਨਕ ਪਾਤਸ਼ਾਹ ਦੇ ਚਰਨਾਂ ਰੋਈ ਪਿੱਟੀ ਤੇ ਫਿਰ ਨਾਨਕ ਪਾਤਸ਼ਾਹ ਨੇ ਕੀ ਕਿਹਾ ਆਖਰ ਵਿੱਚ? ਸਤਿਗੁਰ ਨਾਨਕ ਕਿਹਾ, ਧਰਨੀ ਨਾ ਕਰ ਗਿਰਿਆ ਜਾਰੀ। ਧਰਨੀ ਤੂੰ ਜ਼ਿਆਦਾ ਰੋ ਕੁਰਲਾ ਨਾ, ਵਰਲਾਪ ਨਾ ਕਰ, ਮੈਂ ਤੇਰਾ ਸਾਰਾ ਇੰਤਜ਼ਾਮ ਕਰਦਾ। ਸਤਿਗੁਰ ਨਾਨਕ ਕਿਹਾ, ਧਰਨੀ ਨਾ ਕਰ ਗਿਰਿਆ ਜਾਰੀ, ਗਿਰਹਾ ਆਪਣੀ ਵੇਖ ਵਿਖਾਈ ਆ। ਮੇਰਾ ਸਾਹਿਬ, ਧਿਆਨ ਦਿਓ ਕੀ ਕਹਿੰਦੇ ਨਾਨਕ ਪਾਤਸ਼ਾਹ, ਇਹ ਨਹੀਂ ਕਹਿੰਦੇ ਮੈਂ ਇਹ ਕਰ ਰਿਹਾ। ਮੇਰਾ ਸਾਹਿਬ ਅਕਲ ਕਲਾ ਕਲਧਾਰੀ, ਵੱਡ ਦਾਤਾ ਇੱਕ ਖਵਾਈ ਆ, ਜਿਸ ਨੇ ਜੁਗ ਚੌਂਕੜੀ ਸਭ ਦੀ ਪੈ ਸਵਾਰੀ। ਨਾਨਕ ਪਾਤਸ਼ਾਹ ਅਕਾਲ ਪੁਰਖ ਦੇ ਬਚਨ ਕਰ ਰਹੇ ਨੇ। ਜਿਸ ਨੇ ਜੁਗ ਚੌਂਕੜੀ ਸਭ ਦੀ ਪੈ ਸਵਾਰੀ, ਅਵਤਾਰ ਪੈਗੰਬਰਾਂ ਗੁਰੂਆਂ ਆਪਣਾ ਹੁਕਮ ਵਰਤਾਈ ਆ।
ਉਸੇ ਦਾ, ਦੇਖੋ ਲਾਈਨ ਨੂੰ ਫੇਰ ਚੈੱਕ ਕਰ ਲਿਓ ਸਾਰੇ ਜਾਣੇ। ਉਸੇ ਦਾ ਨੂਰ ਮੇਰੇ ਅੰਦਰ, ਜਿਹੜਾ ਮੇਰੇ ਅੰਦਰ ਨੂਰ ਆ, ਮੇਰੇ ਤੇ ਕਿਰਪਾ ਹੈ ਜਿਹੜੀ, ਉਸੇ ਦਾ ਸਾਹਿਬ ਦਾ ਹੈ। ਉਸੇ ਦਾ ਨੂਰ ਮੇਰੇ ਅੰਦਰ, ਨੂਰ ਜੋਤ ਉਜਾਰੀ, ਦਿਵਸ ਰੈਣ। ਨਾਨਕ ਪਾਤਸ਼ਾਹ ਦਾ, ਜੇ ਕੋਈ ਭੈਣ ਭਾਈ ਬੈਠਾ ਵਿਚਾਰਵਾਨ, ਨਾਨਕ ਪਾਤਸ਼ਾਹ ਦਾ ਤਿੰਨ ਤਰੀਕਿਆਂ ਦੇ ਨਾਲ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਦਰਜ ਹੈ। ਨਾਨਕ ਪਾਤਸ਼ਾਹ ਤੇ ਇੱਕ ਸੀਗੇ ਤੇ ਤਿੰਨ ਤਰੀਕਿਆਂ ਦਾ ਨਾਲ ਕੀ ਲਿਖਣ ਦੀ ਲੋੜ ਸੀ? ਉਸੇ ਦਾ ਨੂਰ ਮੇਰੇ ਅੰਦਰ, ਨੂਰ ਜੋਤ ਉਜਾਰੀ, ਦਿਵਸ ਰੈਣ ਇੱਕੋ ਰੰਗ ਰੰਗਾਈ ਆ। ਉਸੇ ਦਾ ਸ਼ਬਦ, ਉਸੇ ਦੀ ਧੁਨਕਾਰੀ। ਕਿਹਦਾ? ਉਸ ਅਕਾਲ ਪੁਰਖ ਦਾ ਹੀ ਸ਼ਬਦ ਆ ਤੇ ਉਸੇ ਦੀ ਧੁਨ ਚੱਲਦੀ ਆ। ਉਸੇ ਦਾ ਗੀਤ ਢੋਲੇ ਸੋਹਲੇ ਰਿਹਾ ਗਾਈ। ਮੈਂ ਉਸੇ ਦੇ ਗੀਤ, ਉਸੇ ਦੇ ਢੋਲੇ ਸੋਹਲੇ ਗਾ ਰਿਹਾ। ਧਰਨੀ ਗੱਲ ਸੁਣ ਲੈ, ਕਲਯੁਗ ਮੇਰੇ ਆ ਡਿੱਗਾ ਮੇਰੇ ਦੁਆਰੀ। ਧਰਨੀ ਕਲਯੁਗ ਆ ਜਿਹੜਾ ਮੇਰੇ ਚਰਨਾਂ ਵਿੱਚ ਆ ਕੇ ਇਹ ਵਿਰਲਾਪ ਕਰਨ ਲੱਗਿਆ। ਦਰ ਆਇਆਂ ਦੀ ਲਾਜ ਰੱਖਣੀ, ਧਿਆਨ ਦੇਣਾ ਜੀ, ਦਰ ਆਇਆਂ ਦੀ ਲਾਜ ਰੱਖਣੀ। ਨਾਨਕ ਪਾਤਸ਼ਾਹ ਕਹਿੰਦੇ, ਇਹ ਮੇਰੇ ਸਾਹਿਬ ਨੇ ਮੇਰੇ ਅੰਦਰ ਇੱਕ ਵਸਤ ਟਿਕਾਈ ਆ। ਮੈਨੂੰ ਅਕਾਲ ਪੁਰਖ ਦਾ ਹੁਕਮ ਆ ਵੀ ਜਿਹੜਾ ਤੇਰੇ ਦਰ ਤੇ ਆ ਜਾਏ ਤੇ ਤੁਸੀਂ ਉਹਦਾ ਧਿਆਨ ਰੱਖਣਾ। ਭਾਵੇਂ ਇਹ ਕੂੜਾ, ਕੂੜੇ ਦਾ ਮਤਲਬ ਸਮਝਦੇ ਤੁਸੀਂ, ਭਾਵੇਂ ਇਹ ਕੂੜਾ ਤੇ ਇਹਦੀ ਕਰਨੀ ਤੇ ਕਿਰਿਆ ਕੁੜਿਆਰੀ, ਕੁਟੁੰਬ ਬੁਰਾ ਇਹਦਾ ਨਜ਼ਰੇ, ਇਹਦਾ ਖਾਨਦਾਨ ਹੀ ਧਰਨੀ ਚਾਹੇ ਬਹੁਤ ਗੰਦਾ ਹੈ, ਪਰ ਕੀ ਹੈ, ਮੈਨੂੰ ਮੇਰੇ ਸਾਹਿਬ ਦਾ ਆਹ ਹੁਕਮ ਆ। ਇਸੇ ਕਰਕੇ, ਮੈਂ ਇਸੇ ਕਰਕੇ, ਨਾਨਕ ਪਾਤਸ਼ਾਹ ਕਹਿੰਦੇ, ਜਿਹੜੀ ਮੈਂ ਤੈਨੂੰ ਗੱਲ ਦੱਸਤੀ ਹੈ ਧਰਨੀ, ਮੈਂ ਇਸੇ ਕਰਕੇ ਆਪਣੀ ਜੋਤ ਸ਼ਬਦ ਦੀ ਧਾਰ ਨਾਲ ਉਹਦੀ ਜੜ ਦੇਵਾਂਗਾ ਉਖਾੜੀ। ਇਹ ਬਚਨ ਕਰ ਸਕਦੇ ਹੋ ਤੁਸੀਂ ਕਿਸੇ ਨਾਲ ਵੀ ਕਲਯੁਗ ਦੀ ਆਰਜ਼ੂ ਕਿਸ ਤਰ੍ਹਾਂ ਘੱਟ ਹੋਈ ਆ, ਅੱਗੇ ਚੱਲ ਕੇ ਇਹ ਬਚਨ ਸੁਣ ਲੈਣੇ ਆ। ਮੈਂ ਇਸੇ ਕਰਕੇ ਆਪਣੀ ਜੋਤ ਸ਼ਬਦ ਦੀ ਧਾਰ ਨਾਲ ਉਹਦੀ ਜੜ ਦੇਵਾਂਗਾ ਉਖਾੜੀ, ਲੋਕ ਮਾਤ ਰਹਿਣ ਨਾ ਪਾਈ ਆ। ਫੇਰ ਸੁਣੋ, ਮੇਰਾ ਰੂਪ ਹੋਣਾ 10 ਅਵਤਾਰੀ। ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਕਰਕੇ ਆਏ ਸੀ। ਮੇਰਾ ਰੂਪ ਹੋਣਾ 10 ਅਵਤਾਰੀ, ਨਾਨਕ ਤੋਂ ਅੰਗਦ, ਅੰਗਦ ਤੋਂ ਅਮਰਦਾਸ ਤੇ ਰਾਮਦਾਸ ਤੇ ਗੁਰ ਅਰਜਨ ਦਾ ਲੇਖਾ ਇਹਦੇ ਨਾਲ ਜਿਸ ਨੇ ਕਰਨੀ ਤਿਆਰੀ, ਤ੍ਰੈ ਗੁਣ ਦਾ ਡੇਰਾ ਢਾਈ ਆ। ਜਿਸ ਨੇ ਤੱਤੀ ਲੋਅ ਤੇ ਬਹਿ ਕੇ ਖੇਲ ਵੇਖਣਾ ਉਸ ਮੁਰਾਰੀ, ਜੋ ਪਾਰਬ੍ਰਹਮ ਪਤ ਪਰਮੇਸ਼ਰ ਇੱਕੋ ਨਜ਼ਰੀ ਆਈ ਆ। ਫਿਰ 10 ਗੁਰੂ ਸਾਹਿਬਾਨ ਦੇ ਪਰਥਾਏ ਦੱਸ ਰਹੇ ਨੇ ਹੌਲੀ ਹੌਲੀ। ਫੇਰ ਮੇਰਾ ਖੜਗ ਖੰਡਾ ਖੜਕੇ ਵਿੱਚ ਸੰਸਾਰੀ, ਹਰ ਗੋਬਿੰਦ ਮੇਰਾ ਰੰਗ ਰੰਗਾਈ ਆ। ਨਾਨਕ ਪਾਤਸ਼ਾਹ ਬਚਨ ਕਰ ਰਹੇ ਨੇ। ਹਰ ਰਾਏ ਉਹ ਸ਼ਬਦ ਗੁਰੂ, ਹਰ ਰਾਏ ਉਹ ਸ਼ਬਦ ਧਾਰ ਕਰੇ ਜਿਸ ਦੇ ਖੇਲ ਸੰਸਾਰ ਤੋਂ ਬਾਹਰੀ।
ਹਰਿ ਕ੍ਰਿਸ਼ਨ ਮੇਰਾ ਰੂਪ ਅਨੂਪ ਦੈ ਦਰਸਾਈਆ। ਸਾਰੇ ਗੁਰੂ ਸਾਹਿਬਾਨ ਦੇ ਪਰਥਾਏ ਦੱਸੀ ਜਾ ਰਹੇ। ਗੁਰੂ ਤੇਗ ਬਹਾਦਰ ਆਵੇ ਓਸ ਓਸ ਦੀ ਲਾਹੁਣ ਵਾਸਤੇ ਯਾਰੀ। ਜਿਹੜਾ ਯਾਰਾਨਾ ਆਦਿ ਤੋਂ ਅੰਤ, ਅੰਤ ਤੋਂ ਆਦਿ, ਟੁੱਟ ਕਦੇ ਨਾ ਜਾਈਆ। ਉਸੇ ਦਾ ਨੂਰ, ਧਿਆਨ ਦੇ ਕੇ ਜੀ, ਉਸੇ ਦਾ ਨੂਰ, ਉਸੇ ਦਾ ਜ਼ਹੂਰ, ਉਸੇ ਦਾ ਰੂਪ ਅਪਾਰ, ਹੋਵੇ ਗੋਬਿੰਦ ਸੂਰਾ ਸਿੰਘ ਗੋਬਿੰਦ ਬਲਕਾਰੀ, ਬਲ ਆਪਣਾ ਆਪ ਪ੍ਰਗਟਾਈਆ। ਸ਼ਹਿਨਸ਼ਾਹ ਗੋਬਿੰਦ ਪਾਤਸ਼ਾਹ ਦੇ ਪਰਥਾਏ ਆਖਰ ਵਿੱਚ ਬਚਨ ਕਰ ਦਿੱਤਾ। ਹੁਣ ਕੀ ਕਹਿੰਦੇ ਨੇ ਨਾਨਕ ਪਾਤਸ਼ਾਹ? ਯਾਦ ਰੱਖੀਂ, ਹੁਣ ਕਲਯੁਗ ਦੀ ਆਰਜ਼ੂ ਘੱਟ ਹੋਣ ਲੱਗੀ ਹੈ। ਯਾਦ ਰੱਖੋ ਗੁਰਸਿੱਖੋ, ਤੁਸੀਂ ਬਚਨ ਕਰ ਸਕਦੇ ਕਿਸੇ ਨਾਲ, ਸੰਗਣਾ ਨਹੀਂ, ਦੱਸਣਾ ਵੀ। ਯਾਦ ਰੱਖੀਂ, ਤੇਗ ਬਹਾਦਰ ਦਾ ਸੀਸ ਧਰਨੀ ਜਿਸ ਵੇਲੇ ਤੇਰੇ ਉੱਤੇ ਡਿੱਗਾ, ਜਦੋਂ ਉਹਨੇ ਸ਼ਹਾਦਤ ਪਾਉਣੀ ਆ ਉਸ ਵੇਲੇ ਕਲਯੁਗ ਦੀ ਆਯੂ ਲੱਖਾਂ ਲੱਖਾਂ ਦੀ ਹੋ ਜਾਣੀ ਖੁਆਰੀ, ਖਾਕ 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 ਵਿੱਚ ਮਿਲਾਈ ਏ ਧਰਨੀ। ਇਹ ਮੈਂ ਉਦੋਂ ਇਹ ਖੇਡ ਕਰ ਦੇਣੀ ਆ ਕਿ ਲੱਖਾਂ ਲੱਖਾਂ ਸਾਲ ਉਹਦੀ ਉਮਰ ਘਟਾ ਕੇ ਉਹਨੂੰ ਖਾਕ ਖਾਕ ਦੇ ਵਿੱਚ ਮਿਲਾ ਦੂੰ, ਤੂੰ ਘਬਰਾ ਨਾ। ਜਿਸ ਵੇਲੇ ਗੋਬਿੰਦ ਦੇ ਬੱਚਿਆਂ ਨੂੰ ਨੀਹਾਂ ਵਿੱਚ ਦਿੱਤਾ ਉਸਾਰੀ, ਐ ਧਰਨੀ, ਜਿਸ ਵੇਲੇ ਸਾਹਿਬ ਸਤਿਗੁਰੂ ਗੋਬਿੰਦ ਪਾਤਸ਼ਾਹ ਦੇ ਬੱਚਿਆਂ ਨੂੰ ਨੀਹਾਂ ਵਿੱਚ ਸ਼ਹਾਦਤ ਦੇ ਦਿੱਤੀ, ਤੇਰਾ ਲੇਖਾ ਸਾਰਾ ਦੇਣਾ ਚੁਕਾਈ ਆ। ਇਹ ਮੇਰਾ ਬੋਲ ਨਹੀਂ। ਦੇਖੋ, ਇਹ ਫਿਰ ਮੈਂ ਤਾਂ ਕਹਿਣਾ ਬਾਰ-ਬਾਰ, ਇਹ ਆਪ ਜੀ ਧਿਆਨ ਦਿਓ, ਇੱਥੇ ਨਾਨਕ ਪਾਤਸ਼ਾਹ ਆਪਣੇ ਆਪ ਨੂੰ ਨਹੀਂ ਸੰਬੋਧਨ ਕਰ ਰਹੇ, ਮੇਰੇ ਸਾਹਿਬ ਸਤਿਗੁਰੂ ਨੂੰ ਕਰ ਰਹੇ ਨੇ, ਜਿਹੜਾ ਜੁਗਾਂ ਪ੍ਰਮਾਣ 994 ਚੌਂਕੜੀ ਯੁੱਗ ਤੋਂ ਬਾਅਦ ਮਾਤ ਲੋਕ ਦੇ ਉੱਤੇ ਆ ਕੇ ਐਡੀ ਵੱਡੀ ਖੇਲ ਕੀਤੀ ਆ। ਇਹ ਮੇਰਾ ਬੋਲ ਨਹੀਂ, ਸ਼ਬਦ ਧੁਰ ਦਾ ਤੇ ਪੈਗਾਮ ਏਕੰਕਾਰੀ। ਇਹ ਮੇਰਾ ਬੋਲ ਨਹੀਂ, ਇਹ ਸਾਹਿਬ ਦਾ ਬਚਨ ਆ ਜੋ ਸੰਦੇਸ਼ਾ ਨੂਰ ਇਲਾਹੀ ਆ। ਉਸ ਵੇਲੇ ਧਰਨੀ ਕੀਤੀ ਨਮਸਕਾਰੀ, ਨਮਸਕਾਰਾਂ ਕਰਦੀ ਆ ਫਿਰ ਧਰਨੀ ਨੇ ਵੀ ਮੇਰੇ ਤੋਂ ਸਾਰਾ ਇਹ ਕਲਯੁਗ ਨੂੰ ਪਰੇ ਕਰ ਦਿੱਤਾ। ਵੈਸੇ ਤਾਂ ਕਲਯੁਗ ਆ ਜਿਹੜਾ, ਇਹ ਸਾਹਿਬ ਸਤਿਗੁਰ ਦੇ ਚਰਨਾਂ ਵਿੱਚ ਗਿਆ, ਉੱਥੇ ਜਾ ਕੇ ਕਹਿੰਦਾ ਵੀ ਮੈਂ ਵੀ ਤੇਰਾ ਚੌਥਾ ਪੁੱਤ ਹਾਂ। ਜਿਵੇਂ ਇੱਕ ਭੈਣ ਭਾਈ ਦੇ ਕਿਸੇ ਦੇ ਚਾਰ ਬੇਟੇ ਹੁੰਦੇ ਨੇ, ਮੈਂ ਵੀ ਤੇਰਾ ਚੌਥਾ ਪੁੱਤ ਹਾਂ, ਮੇਰੇ ਤੇ ਕਿਰਪਾ ਕਰ, ਮੈਂ ਇੰਨਾ ਕੁਛ ਕਰਕੇ ਤੇ ਤੁਹਾਡੇ ਸਾਹਮਣੇ ਆਇਆ ਤੇ ਇਸ ਕਰਕੇ ਮੋਢਾ ਅੱਗੇ ਕਰਦਾ ਇਸ ਤਰ੍ਹਾਂ ਕਰਕੇ ਕਹਿੰਦਾ, ਮੈਨੂੰ ਇਸ ਤਰ੍ਹਾਂ ਕਰਕੇ ਹੁਣ ਸ਼ਾਬਾਸ਼ ਦਿਓ, ਸ਼ਾਬਾਸ਼ ਦਿਓ ਅਕਾਲ ਪੁਰਖ ਨੂੰ ਕਹਿੰਦਾ, ਥਾਪੀ ਦਿਓ। ਫਿਰ ਕੀ ਹੋਇਆ ਜੀ? ਕਲਯੁਗ ਉੱਠ ਕੇ ਦੋਏ ਹੱਥ ਜੋੜ ਕੇ, ਕੀ? ਕਲਯੁਗ ਉੱਠ ਕੇ ਦੋਏ ਹੱਥ ਜੋੜ ਕੇ ਕਿਹਾ, ਵਾਹ ਮੇਰੇ ਸਤਿਗੁਰ, ਮੈਂ ਤੇਰੇ ਤੋਂ ਬਲਿਹਾਰੀ। ਬਲਿਹਾਰ, ਬਲਿਹਾਰ, ਬਲਿਹਾਰ। ਇਹ ਲਫ਼ਜ਼ ਆ ਜਿਹੜਾ ਮੈਂ ਬੇਨਤੀ ਕਰਦਾ ਹੁੰਨਾ, ਕਿ ਤੁਸੀਂ ਜਿਹੜੇ ਇਹਦੇ ਛੋਟੇ ਛੋਟੇ ਹੁਕਮ ਆ, ਉਹ ਨਹੀਂ ਅਸੀਂ ਸੁਣਦੇ। ਕਈ ਭੈਣ ਪਈ, ਕਈ ਭਰਾ, ਕਈ ਗੁਰਸਿੱਖ ਆ ਕੇ ਖੜ੍ਹੇ ਹੋ ਕੇ ਹੱਥ ਜੋੜ ਲੈਂਦੇ, ਜਿੰਨੀਆਂ ਘਰ ਦੀਆਂ ਦੁੱਖਾਂ ਤਕਲੀਫਾਂ ਨੇ ਸਾਰੀਆਂ ਚਿਣ ਦਿੰਦੇ ਨੇ। ਆਹ ਵੀ ਕਰ ਦਿਓ ਸੱਚੇ ਪਾਤਸ਼ਾਹ, ਆਹ ਵੀ ਕਰ ਦਿਓ, ਮੁੰਡੇ ਨੇ ਕੈਨੇਡਾ ਵੀ ਜਾਣਾ, ਮੁੰਡੇ ਨੂੰ ਹੁਣ ਆਸਟ੍ਰੇਲੀਆ ਦੇ ਬਣਾ, ਆਹ ਕਰੀਏ। ਗੁਰਸਿੱਖੋ, ਮਾਝੇ ਦੀ ਭਾਸ਼ਾ ਵਿੱਚ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਆ ਕੇ ਚਰਨਾਂ ਵਿੱਚ ਢਹਿ ਪੈਣਾ, ਆ ਕੇ ਆਪਣੇ ਆਪ ਨੂੰ ਬਲਿਹਾਰ ਕਰ ਦੇਣਾ, ਮੈਂ ਬਲਹਾਰ ਗਿਆ ਸਾਹਿਬ, ਮੈਂ ਤੇਰੇ ਚਰਨਾਂ 'ਚ ਆ ਗਿਆ, ਮੇਰੇ ਤੇ ਹੁਣ ਕਿਰਪਾ ਕਰ। ਇਹ ਕੌਣ ਕਰੂਗਾ? ਅਸੀਂ ਇੱਥੇ ਸੁਣ ਕੇ ਚਲੇ ਜਾਂਦੇ ਹਾਂ। ਮੈਂ ਤਾਂ ਬਾਰ-ਬਾਰ ਉਹ ਟੂਨ ਲਾ ਕੇ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰਦਾ। ਬਲਿਹਾਰ, ਬਲਿਹਾਰ, ਬਲਿਹਾਰ ਮੈਂ ਆਪਣਾ ਤੇਰੇ ਉੱਤੋਂ ਕਰਾਈਏ। ਕੌਣ ਕਹਿੰਦਾ? ਕਲਯੁਗ। ਫੇਰ ਸਤਿਗੁਰ ਨਾਨਕ ਨੇ ਸੰਦੇਸ਼ਾ ਦਿੱਤਾ, 2-3 ਕੁ ਮਿੰਟ ਹੋ ਗਏ। ਫੇਰ ਸਤਿਗੁਰ ਨਾਨਕ ਨੇ ਸੰਦੇਸ਼ਾ ਦਿੱਤਾ, ਓ ਕਲਯੁਗਾ, ਓ ਮੂਰਖਾ ਮੁਗਧਾ, ਜਰਾ ਨਿਗਾਹ ਮਾਰ ਕਿ ਉਹ ਵੇਖ ਮੇਰਾ ਗੋਬਿੰਦ ਸੁੱਤਾ ਵਿੱਚ ਉਜਾੜੀ, ਮਾਛੀਵਾੜੇ ਡੇਰਾ ਲਾਈ ਆ। ਉਸ ਵੇਲੇ ਉਹਦੇ ਚਰਨਾਂ ਵਿੱਚ ਜਾ ਕੇ ਕਰੀਂ ਨਮਸਕਾਰੀ, ਜੇ ਆਪਣਾ ਲੇਖਾ ਛੇਤੀ ਦੇਣਾ ਮੁਕਾਈ ਆ। ਜੇ ਆਪਦਾ ਲੇਖਾ ਮੁਕਾਉਣਾ ਚਾਹਣਾ ਕਲਯੁਗਾ, ਤੇ ਗੋਬਿੰਦ ਪਾਤਸ਼ਾਹ ਮਾਛੀਵਾੜੇ ਵਿਸ਼ਰਾਮ ਕਰਦੇ ਨੇ, ਉੱਥੇ ਉਹਨਾਂ ਦੇ ਚਰਨਾਂ 'ਚ ਚਲਿਆ। ਹੋਰ ਵੀ ਬਚਨ ਕਰਨੇ ਆ ਨਾਨਕ ਪਾਤਸ਼ਾਹ ਨੇ ਇੱਕ ਦੋ। ਉਸੇ ਵੇਲੇ ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟੀ ਹੋਣੀ ਦੁਰਾਚਾਰੀ। ਇਹ ਗੱਲ ਨੂੰ ਕਈ ਮੇਰੇ ਭੈਣ ਭਾਈ ਗ੍ਰਹਿਣ ਨਹੀਂ ਕਰਦੇ ਵੀ ਕੀ ਆ, ਸਾਰੀ ਸ੍ਰਿਸ਼ਟੀ ਆ ਜਿਹੜੀ ਉਹ ਭਗਵਾਨ ਦੇ ਚਰਨਾਂ ਤੋਂ ਦੂਰ ਹੋਈ ਹੋਊਗੀ। ਉਸ ਵੇਲੇ ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟੀ ਹੋਣੀ ਦੁਰਾਚਾਰੀ, ਵਿਭਚਾਰੀ, ਕਰਮਕਾਂਡ ਵਾਲਾ ਨਜ਼ਰ ਕੋਈ ਨਾ ਆਈ ਆ। ਉਹ ਕੋਈ ਰੱਬ ਦੇ ਚਰਨਾਂ ਨਾਲ ਜੁੜਨ ਵਾਲੇ। ਕਲਯੁਗ ਨੇ ਆਪਣੀਆਂ ਭੁਜਾ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਧਰਤ ਦੇ ਉੱਤੇ ਪਸਾਰੀ। ਕਲਯੁਗ ਨੇ ਆਪਣੀਆਂ ਪੂਰਾ ਭੁਜਾ ਇਸ ਤਰ੍ਹਾਂ ਪਸਾਰ ਕੇ ਉੱਤੇ ਲੰਮਾ ਪੈ ਗਿਆ। ਲੰਮਾ ਪੈ ਕੇ ਕੀਤੀ ਹਾਲ ਦੁਹਾਈ ਆ। ਕੀ ਕਹਿੰਦਾ? ਮੈਂ ਕੰਗਾਲਾਂ ਦਾ ਕੰਗਾਲੀ, ਧਨ ਦੌਲਤ ਸੱਤ ਦੀ ਮੇਰੇ ਕੋਲ ਨਜ਼ਰ ਕੋਈ ਨਾ ਆਈ। ਮੈਂ ਸਿੱਧਾ ਕੰਮ ਕੋਈ ਨਹੀਂ ਕਰਨਾ, ਪਰ ਸਤਿਗੁਰ ਨਾਨਕ ਮੈਂ ਤੇਰੀ ਕਿਰਪਾ ਨਾਲ, ਦੇਖੋ ਕਲਯੁਗ ਕੀ ਕਹਿੰਦਾ, ਪਰ ਸਤਿਗੁਰ ਨਾਨਕ ਮੈਂ ਤੇਰੀ ਕਿਰਪਾ ਨਾਲ ਸੱਤ ਦਾ ਧਰਮ ਫਲ ਰਹਿਣ ਨਹੀਂ ਦੇਣਾ ਕਿਸੇ ਡਾਲੀ। ਸੱਤ ਧਰਮ ਦਾ ਫਲ ਮੈਂ ਮਤਲਬ ਕਿਸੇ ਨੂੰ ਰੱਬ ਦੇ ਨਾਲ ਜੁੜਨ ਨਹੀਂ ਦੇਣਾ, ਇਸ ਦਾ ਭਾਵ। ਕਾਇਆ ਪੰਜ ਤੱਤ ਦੀ ਡਾਲੀ ਖਾਲੀ ਸਾਰੇ ਦੇਣੇ ਕਰਾਈ ਆ, ਬਿਨਾਂ ਗੋਬਿੰਦ ਤੋਂ, ਗੋਬਿੰਦ ਦੀ ਧਾਰ ਸ਼ਬਦ ਸਤਿਗੁਰ ਤੋਂ ਕਿਸੇ ਦਾ ਰਹਿਣ ਦੇਣਾ ਨਹੀਂ ਕੋਈ ਸਵਾਲੀ। ਸਵਾਲ ਹੱਲ ਨਾ ਕੋਈ ਕਰਾਈ ਆ। ਜਿਸ ਵੇਲੇ ਠੀਕ ਰੈਣ ਮੇਰੀ ਹੋਈ ਕਾਲੀ, ਕਲਯੁਗ ਕਹੇ ਮੈਂ ਕਾਲਾ ਕੱਪੜ ਵਾਲਾ ਵੇਸ ਲੈਣਾ ਵਟਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਧੁਰ ਦਾ ਵਰ। 1 ਮਿੰਟ, ਹੁਣ ਇਹ ਆਖਰ ਦਾ ਨਿਚੋੜਦਾ, ਇੱਕੋ ਮਿੰਟ ਲੈਣਾ। ਸਤਿਗੁਰ ਨਾਨਕ ਕਿਹਾ ਕਲਯੁਗ, ਉਹ ਵੇਖ ਸਤਿਗੁਰ ਨਾਨਕ ਕਿਹਾ, ਕਲਯੁਗ ਆਓ ਮਾਛੀਵਾੜਾ ਵੇਖੀਂ ਛੇਤੀ ਮਾਰ ਝਾਤੀ। ਜੇ ਤੂੰ ਆਪਦਾ ਮਸਲਾ ਹੱਲ ਕਰਾਉਣਾ, ਛੇਤੀ ਉਹ ਨਿਗਾਹ ਮਾਰ। ਮੇਰਾ ਨੂਰ ਨਜ਼ਰੀ ਆਈ, ਨਾਨਕ ਪਾਤਸ਼ਾਹ ਕਹਿੰਦੇ। ਜਿਸ ਦਾ ਬਾਹਰੋਂ ਤਨ ਦਿਸਣਾ, ਆਹ ਗੱਲ ਸਾਰਿਆਂ ਨੇ ਨੋਟ ਕਰਨੀ ਤੁਸੀਂ ਵੀ। ਜਿਸ ਦਾ ਬਾਹਰੋਂ ਤਨ ਦਿਸਣਾ ਖਾਕੀ, ਅੰਦਰ ਪੁਰਖ ਅਕਾਲ ਬੈਠਾ ਬੇਪਰਵਾਹੀ ਆ। ਆਹ ਖੇਡ ਤੁਹਾਡੇ ਸਾਹਮਣੇ ਹੋਈ ਹੈ ਤੁਸੀਂ। ਉਹ ਤੇਰੀ ਖੁਸ਼ੀਆਂ ਵਾਲੀ ਹੋਵੇ ਰਾਤੀ, ਰੁੱਤੜੀ ਤੇਰੇ ਨਾਲ ਮਹਿਕਾਈ ਆ। ਐ ਮੇਰੇ ਹੁਕਮ ਦੀ ਉਸ ਦੇ ਚਰਨਾਂ ਵਿੱਚ ਭੇਟ ਕਰ ਦੇਣੀ ਪਾਤੀ। ਇੱਕ ਚਿੱਠੀ ਲੈ ਜਾ ਤੇ ਨਾਨਕ ਪਾਤਸ਼ਾਹ ਨੇ ਕਿਹਾ ਵੀ ਗੋਬਿੰਦ ਪਾਤਸ਼ਾਹ ਨੂੰ ਦੇ ਦੀਂ। ਪੱਤਰਕਾ ਬਿਨਾਂ ਅੱਖਰਾਂ ਤੋਂ ਸਤਿਗੁਰ ਨਾਨਕ ਹੱਥ ਦਿੱਤੀ ਫੜਾਈ ਆ। ਛੇਤੀ ਪੰਧ ਮੁੱਕਣ ਵਾਲਾ ਤੇ ਮੁੱਕੇ ਤੇਰੀ ਵਾਟੀ, ਅਗਲਾ ਲੇਖਾ ਲੇਖੇ ਵਿੱਚੋਂ ਕਢਾਈ ਆ। ਬਿਨਾਂ ਗੋਬਿੰਦ ਤੋਂ ਤੇਰਾ ਹੋਰ ਬਣਨਾ ਨਹੀਂ ਕੋਈ ਸਾਥੀ, ਕਲਯੁਗਾ ਜਾ ਉੱਥੇ। ਅਵਤਾਰ ਪੈਗੰਬਰ ਗੁਰ ਬਾਕੀ ਪਿੱਛਾ ਜਾਨ ਛਡਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ ਧੁਰ ਮਾਲਕ ਇੱਕ ਅਖਵਾਈ ਆ। ਸੋ ਦਾਸ 1-2 ਮਿੰਟ ਵੱਧ ਲੈ ਗਿਆ, ਮੈਂ ਮਾਫੀ ਦਾ ਜਾਚਕ ਹਾਂ। ਕੋਈ ਵੀ ਬਚਨ ਕਰਦਿਆਂ ਮੂੰਹੋਂ ਬਚਨ ਵੱਧ ਘੱਟ ਨਿਕਲ ਗਿਆ ਹੋਵੇ, ਸਾਰੀ ਸੰਗਤ ਦੇ ਚਰਨਾਂ ਪਾਸੋਂ, ਸਾਹਿਬ ਦੇ ਚਰਨਾਂ ਪਾਸੋਂ ਦਾਸ ਖਿਮਾ ਦਾ ਜਾਚਕ ਹੈ। ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।